ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗੁਰਪ੍ਰੀਤ ਸਿੰਘ, ਸਰਪੰਚ ਪਿੰਡ ਨੌਸ਼ਹਿਰਾ ਪੰਨੂਆਂ, ਜੋ ਕਿ ਨੌਸ਼ਹਿਰਾ ਪੰਨੂਆਂ ਤੋਂ ਲੋਕਾਂ ਨੂੰ ਜਾਂਦੀ ਸੜਕ ਤੇ ਬਾਹਰ ਡੇਰੇ ਤੇ ਰਹਿੰਦਾ ਹੈ। ਅੱਜ ਸਵੇਰੇ ਦਸ ਵਜੇ ਦੇ ਕਰੀਬ ਆਪਣੇ ਘਰ ਦੇ ਬਾਹਰ ਖਲੋ ਖੜਾ ਸੀ ਤਾਂ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਇਸ ਵੱਲ ਪਿਸਟਲ ਨਾਲ ਫਾਇਰ ਕੀਤੇ ਗਏ। ਕਰੀਬ ਪੰਜ ਛੇ ਫਾਇਰ ਕੀਤੇ ਗਏ, ਜੋ ਇਸ ਦੇ ਘਰ ਦੀ ਦੀਵਾਰ ਔਰ ਦਰਵਾਜ਼ੇ ਵਿੱਚ ਲੱਗੇ ਹਨ। ਇਹਨਾਂ ਵੱਲੋਂ ਜਿਹੜਾ ਆ ਪੁਲਿਸ ਥਾਣਾ ਸਰਹਾਲੀ ਵਿਖੇ ਇਨਫੋਰਮ ਕੀਤਾ ਗਿਆ, ਜੋ ਤੁਰੰਤ ਐਸਐਚਓ ਥਾਣਾ ਸਰਹਾਲੀ, ਮੈਂ ਔਰ ਡੀਐਸਪੀ ਡੀ ਰਜਿੰਦਰ ਮਹਾਸ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਦੇ ਵਕੂਆ ਦਾ ਜਿਹੜਾ ਆ ਸਾਰਾ ਮੁਲਾਹਜ਼ਾ ਕੀਤਾ ਗਿਆ। ਮੌਕੇ ਤੋਂ ਸਾਨੂੰ ਜਿਹੜੇ ਉਹ ਤਿੰਨ ਖੋਲ ਕਾਰਤੂਸ ਪਿਸਟਲ ਦੇ ਬਰਾਮਦ ਹੋਏ ਆ। ਇਹ ਜਿਹੜੇ ਅਣਪਛਾਤੇ ਨੌਜਵਾਨ ਹੈ, ਇਹ ਲਗਭਗ ਆਇਡੈਂਟੀਫਾਈ ਹੋ ਚੁੱਕੇ ਆ। ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਸ ਦੇ ਸਬੰਧ ਵਿੱਚ ਮੁਕੱਦਮਾ ਨੰਬਰ ਇਕਤਾਲੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ ਔਰ ਪੱਚੀ ਆਰਮਜ਼ ਐਕਟ ਦਰਜ ਰਜਿਸਟਰ ਥਾਣਾ ਸਰਹਾਲੀ ਵਿਖੇ ਕੀਤਾ ਗਿਆ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।